ਚੜ੍ਹਦੇ ਤੇ ਲਹਿੰਦੇ ਪੰਜਾਬ ਵਿਚਕਾਰ ਸਾਂਝਾਂ ਨੂੰ ਲੱਭਦੇ ਲੱਭਦੇ ਅੱਜ ਅਸੀਂ ਪਹੁੰਚੇ ਹਾਂ ਪਿੰਡ 60 ਜੀਂਬੇ ਸ਼ਹਿਬਾਜ਼ਪੁਰ, ਜੋ ਹੈ ਲਾਇਲਪੁਰ ਦੀ ਲਹਿੰਦੀ ਸਾਈਡ ਤੇ। ਸੰਨ 47 ਦੀ ਪਾਰਟੀਸ਼ਨ ਤੋਂ ਪਹਿਲੇ ਇੱਥੇ ਵਸਦੇ ਸਨ Aulakh ਸਰਦਾਰ। ਇਹ ਪਿੰਡ ਆ ਕੁਲਦੀਪ ਸਿੰਘ Aulakh ਦੇ ਵੱਡ ਵਡੇਰਿਆਂ ਦਾ। ਉਹਨਾਂ ਦੇ ਵਡੇਰੇ ਨਾਰਾਇਣ ਸਿੰਘ ਸ਼ਹਿਬਾਜ਼ਪੁਰੀ, ਜਿਨ੍ਹਾਂ ਦੀ ਗੋਤ Aulakh ਸੀ, ਉਹਨਾਂ ਦੇ ਛੇ ਪੁੱਤਰ ਸਨ ਤੇ ਇੱਕ ਧੀ ਸੀ। ਉਹਨਾਂ ਦਾ ਇੱਕ ਪੁੱਤਰ ਸਰਦਾਰ ਤਾਰਾ ਸਿੰਘ Aulakh, ਜਿਹੜਾ ਕਿ ਬੜਾ ਨਾਮੀ ਗਰਾਮੀ ਉਸ ਵੇਲੇ ਦਾ ਪਹਿਲਵਾਨ ਸੀ, ਕੁਸ਼ਤੀਆਂ ਲੜਦਾ ਸੀ ਤੇ ਉਹਨੇ ਇਸੇ ਹੀ ਏਰੀਏ ਦੇ ਮਸ਼ਹੂਰ ਪਹਿਲਵਾਨ ਬਰਕਤ ਪਹਿਲਵਾਨ ਨੂੰ ਹਰਾ ਕੇ ਆਪਣਾ ਨਾਂ ਇਸ ਇਲਾਕੇ ਵਿੱਚ ਮਸ਼ਹੂਰ ਕੀਤਾ ਸੀ। ਅੱਜ ਅਸੀਂ ਪਹੁੰਚੇ ਹਾਂ ਇਸ ਪਿੰਡ, ਵਿਖਾਵਾਂਗੇ ਤੁਹਾਨੂੰ ਪਿੰਡ ਦੀਆਂ ਗਲੀਆਂ, ਮੁਹੱਲੇ ਤੇ ਮਿਲਾਵਾਂਗੇ ਉਹਨਾਂ ਲੋਕਾਂ ਨੂੰ ਜਿਹੜੇ ਇਸ ਪਿੰਡ ਵਿੱਚ ਵਸਦੇ ਨੇ। ਇਹ ਸਕਰੀਨ ਤੇ ਸਾਹਮਣੇ ਜੇ ਤੁਸੀਂ ਵੇਖ ਰਹੇ ਹੋ, ਇਹ ਹਾਈ ਸਕੂਲ ਆ ਇਸੇ ਹੀ ਪਿੰਡ ਦਾ, 60 ਜੀਂਬੇ ਸ਼ਹਿਬਾਜ਼ਪੁਰ ਦਾ।